IPL ਇੱਕ ਹਫ਼ਤੇ ਲਈ ਮੁਅੱਤਲ, Asia Cup ਵੀ ਖਤਰੇ ਵਿੱਚ। IPL ਮੁਅੱਤਲ ਹੁੰਦੇ ਹੀ ਦਰਸ਼ਕ ਤੇ ਖਿਡਾਰੀ ਵੀ ਹੋਏ ਨਿਰਾਸ਼। ਭਾਰਤੀ ਕ੍ਰਿਕਟ ਬੋਰਡ ਅਤੇ IPL ਤੇ ਵੱਡਾ ਫੈਸਲਾ ਲਿਆ ਹੈ ਅਤੇ ਟੂਰਨਾਮੈਂਟ ਨੂੰ ਇੱਕ ਹਫ਼ਤੇ ਲਈ ਮੁਅੱਤਲ ਕਰਨ ਦਾ ਫੈਸਲਾ ਕੀਤਾ ਹੈ। ਪਲੇਆਫ ਅਤੇ ਫਾਈਨਲ ਮੈਚ ਸਮੇਤ 16 ਮੈਚ ਬਾਕੀ ਨੇ। ਭਾਰਤੀ ਕ੍ਰਿਕਟ ਬੋਰਡ ਨੇ ਤੁਰੰਤ ਪ੍ਰਭਾਵ ਨਾਲ ਚੱਲ ਰਹੇ IPL 2025 ਦੇ ਬਾਕੀ ਮੈਚਾਂ ਨੂੰ ਇੱਕ ਹਫ਼ਤੇ ਲਈ ਮੁਲਤਵੀ ਕਰਨ ਦਾ ਫੈਸਲਾ ਕੀਤਾ ਹੈ। ਟੂਰਨਾਮੈਂਟ ਦੇ ਨਵੇਂ ਸ਼ਡਿਊਲ ਅਤੇ ਸਥਾਨਾਂ ਬਾਰੇ ਹੋਰ ਜਾਣਕਾਰੀ ਸੰਬੰਧਿਤ ਅਧਿਕਾਰੀਆਂ ਅਤੇ ਹਿੱਸੇਦਾਰਾਂ ਨਾਲ ਮਸ਼ਵਰਾ ਕਰਕੇ ਸਥਿਤੀ ਤੋਂ ਬਾਅਦ ਸਮੇਂ ਸਿਰ ਦਿੱਤੀ ਜਾਵੇਗੀ। BCCI ਦੇ ਸਕੱਤਰ ਦੇਵਜੀਤ ਸੈਕੀਆ ਨੇ ਸ਼ੁੱਕਰਵਾਰ ਨੂੰ ਇੱਕ ਬਿਆਨ ਵਿੱਚ ਕਿਹਾ, ਇਹ ਫੈਸਲਾ IPL governing council ਦੇ ਸਾਰੇ ਮੁੱਖ ਹਿੱਸੇਦਾਰਾਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਲਿਆ ਗਿਆ ਹੈ। BCCI ਨੂੰ ਸਾਡੀਆਂ ਹਥਿਆਰਬੰਦ ਸੈਨਾਵਾਂ ਦੀ ਤਾਕਤ ਦੀ ਤਿਆਰੀ ਨੂੰ ਪੂਰਾ ਵਿਸ਼ਵਾਸ ਹੈ। ਬੋਰਡ ਨੇ ਸਾਰੇ ਹਿੱਸੇਦਾਰਾਂ ਨੂੰ ਸਮੂਹਕ ਹਿੱਤਾਂ ਵਿੱਚ ਕੰਮ ਕਰਨ ਲਈ ਉਚਿਤ ਸਮਝਾਇਆ। ਹੁਣ ਫਰੈਂਚਾਈਜ਼ੀ ਖਿਡਾਰੀਆਂ ਦੀ ਯਾਤਰਾ ਲਈ ਪ੍ਰਬੰਧ ਕਰਨ ਵਿੱਚ ਰੁੱਝੀਆਂ ਹੋਈਆਂ ਹਨ। ਭਾਰਤੀ ਖਿਡਾਰੀ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ, ਜਦੋਂ ਕਿ ਵਿਦੇਸ਼ੀ ਖਿਡਾਰੀਆਂ ਨੂੰ BCCI ਅਤੇ ਟੀਮ ਪ੍ਰਬੰਧਨ ਦੀ ਮਦਦ ਨਾਲ ਬਾਹਰ ਭੇਜਿਆ ਜਾਵੇਗਾ। ਇਹ ਮੁਅੱਤਲੀ ਧਰਮਸ਼ਾਲਾ ਵਿੱਚ ਪੰਜਾਬ ਕਿੰਗਜ਼ ਬਨਾਮ ਦਿੱਲੀ ਕੈਪੀਟਲ ਮੈਚ ਨੂੰ ਸੁਰੱਖਿਅਤ ਕਾਰਨਾਂ ਕਰਕੇ ਅਚਾਨਕ ਰੋਕਣ ਤੋਂ ਬਾਅਦ ਕੀਤੀ ਗਈ, ਜਿਸ ਕਾਰਨ ਵਿਦੇਸ਼ੀ ਖਿਡਾਰੀਆਂ ਵਿੱਚ ਚਿੰਤਾ ਪੈਦਾ ਹੋ ਗਈ। ਟੀਮਾਂ ਇਸ ਸਮੇਂ ਵੱਖ-ਵੱਖ ਸ਼ਹਿਰਾਂ ਵਿੱਚ ਹਨ। ਦਿੱਲੀ ਕੈਪੀਟਲ ਅਤੇ ਪੰਜਾਬ ਕਿੰਗਜ਼ ਦਿੱਲੀ ਜਾ ਰਹੀਆਂ ਨੇ। ਮੁੰਬਈ ਇੰਡੀਅਨਜ਼ ਅਹਿਮਦਾਬਾਦ ਵਿੱਚ ਸੀ, ਪਰ ਹੁਣ ਮੁੰਬਈ ਜਾਵੇਗੀ। ਗੁਜਰਾਤ ਟਾਈਟਨਜ਼ ਦਿੱਲੀ ਵਿੱਚ ਸੀ ਅਤੇ ਰਾਇਲ ਚੈਲੰਜਰ ਬੰਗਲੌਰ ਸਿੱਧਾ ਲਖਨਊ ਤੋਂ ਰਵਾਨਾ ਹੋ ਸਕਦੀ ਹੈ। Bureau report, Chardikla Time TV.